ਐਮਐਸਏ ਐਸੋਸੀਏਸ਼ਨ ਦੇ ਵੱਲੋਂ ਸਿਵਲ ਹਸਪਤਾਲ ਫਤਿਹਗੜ੍ਹ ਸਾਹਿਬ ਦੇ ਮੁੱਖ ਗੇਟ ਦੇ ਅੱਗੇ ਰੈਲੀ ਕੱਢੀ ਗਈ। ਜ਼ਿਲ੍ਹਾ ਪ੍ਰਧਾਨ ਕੰਵਰਪਾਲ ਸਿੰਘ ਦੀ ਅਗਵਾਈ ਦੇ ਵਿੱਚ ਇਹ ਰੈਲੀ ਕੱਢੀ ਗਈ, ਜਿਸ ਦੇ ਵਿੱਚ ਡਾਕਟਰਾਂ ਨੇ ਸ਼ਿਰਕਤ ਕੀਤੀ। ਇਹ ਰੈਲੀ ਹੁਸ਼ਿਆਰਪੁਰ ਵਿਖੇ ਐਸਐਮਓ ਸੁਨੀਲ ਭਗਤ ਤੇ ਹੋਏ ਜਾਨਲੇਵਾ ਹਮਲੇ ਦੇ ਵਿਰੋਧ ਦੇ ਵਿੱਚ ਕੱਢੀ ਗਈ ਹੈ। ਸੋ ਪੰਜਾਬ ਦੇ ਸਿਹਤ ਮੰਤਰੀ ਨੇ ਘਟਨਾਵਾਂ ਤੇ ਨੱਥ ਪਾਉਣ ਦਾ ਵੀ ਦਿੱਤਾ ਹੈ ਭਰੋਸਾ। ਸਿਵਲ ਹਸਪਤਾਲ ਫਤਿਹਗੜ੍ਹ ਸਾਹਿਬ ਦੇ ਅੱਗੇ ਰੈਲੀ ਕੱਢੀ ਗਈ ਹੈ। ਸੋ ਐਸੋਸੀਏਸ਼ਨ ਦੇ ਵੱਲੋਂ ਇਹ ਰੈਲੀ ਕੱਢੀ ਗਈ। ਪ੍ਰਧਾਨ ਕੰਵਰਪਾਲ ਸਿੰਘ ਦੀ ਅਗਵਾਈ ਹੇਠ ਇਹ ਰੈਲੀ ਕੱਢੀ ਗਈ। ਦੱਸ ਦਈਏ ਕਿ ਸਿਹਤ ਮੰਤਰੀ ਨੇ ਡਾਕਟਰਾਂ ਨੂੰ ਭਰੋਸਾ ਦਿੱਤਾ ਹੈ।
ਗੇਟ ਰੈਲੀ ਸਾਡੇ ਵੱਲੋਂ ਕੀਤੀ ਗਈ ਹੈ। ਇਹ ਗੇਟ ਰੈਲੀ ਦਾ ਮੁੱਖ ਮੰਤਵ ਡਾਕਟਰ ਸੁਨੀਲ ਭਗਤ, ਸਾਡੇ ਐਸਐਮਓ ਸਾਹਿਬ ਈਐਸਆਈ ਦੇ ਹੁਸ਼ਿਆਰਪੁਰ ਦੇ, ਉਹਨਾਂ ਖਿਲਾਫ ਇੱਕ ਜਾਨਲੇਵਾ ਹਮਲਾ ਹੋਇਆ ਹੈ, ਜਿਨ੍ਹਾਂ ਕਰਕੇ ਉਹ ਜ਼ਿੰਦਗੀ ਮੌਤ ਦੇ ਨਾਲ ਜੂਝਦੇ ਪਏ ਹਨ, ਅੱਜ ਜ਼ੇਰੇ ਇਲਾਜ ਹਨ। ਪੰਜਾਬ ਸਰਕਾਰ ਨੇ ਬਹੁਤ ਮਦਦ ਕੀਤੀ ਉਹਨਾਂ ਦੇ ਇਲਾਜ ਲਈ, ਪਰ ਸਾਡਾ ਇਹ ਮੰਤਵ ਅੱਜ ਦੀ ਰੈਲੀ ਦਾ ਇਹ ਹੈ ਕਿ ਜਿਹੜੀ ਡਾਕਟਰਾਂ ਖਿਲਾਫ ਇੰਨੀ ਗੁੰਡਾਗਰਦੀ ਵੱਧ ਰਹੀ ਹੈ, ਇੰਨਾ ਹਿੰਸਕ ਪ੍ਰਦਰਸ਼ਨ ਹੋ ਰਹੇ ਹਨ, ਇਹ ਸਾਡਾ ਜਾਗਰੂਕਤਾ ਰੈਲੀ ਹੈ ਅਤੇ ਇੱਕ ਤਰ੍ਹਾਂ ਦਾ ਡਾਕਟਰ ਸੁਨੀਲ ਭਗਤ ਨਾਲ ਹਮਦਰਦੀ ਰੈਲੀ ਹੈ, ਸੋਲੀਡੈਰਿਟੀ ਰੈਲੀ ਹੈ ਵੀ ਡਾਕਟਰਾਂ ਖਿਲਾਫ ਇਹ ਕਦੀ ਵੀ ਹਿੰਸਾ ਨਾ ਹੋਵੇ। ਤੇ ਇਹ ਹਿੰਸਾ ਦੇ ਉਪਰੰਤ ਡਾਕਟਰਾਂ ਦੇ ਵਿੱਚ ਮਨੋਬਲ ਥੋੜਾ ਢਿੱਲਾ ਪਾਇਆ ਗਿਆ ਹੈ। ਇਸ ਰੈਲੀ ਨਾਲ ਨਾ ਸਿਰਫ ਆਮ ਲੋਕਾਂ ਨੂੰ ਅਸੀਂ ਇਹ ਜਾਗਰੂਕ ਕਰ ਰਹੇ ਹਾਂ ਵੀ ਡਾਕਟਰਾਂ ਖਿਲਾਫ ਹਿੰਸਾ ਨਾ ਹੋਵੇ, ਅਤੇ ਨਾਲ ਹੀ ਸਾਡੇ ਮੈਡੀਕਲ ਫਰੈਟਰਨਿਟੀ ਨੂੰ, ਡਾਕਟਰਾਂ ਨੂੰ ਅਤੇ ਪੈਰਾਮੈਡੀਕਲ ਸਟਾਫ ਨੂੰ ਵੀ ਮਨੋਬਲ ਇਹ ਦੱਸਣ ਦੀ ਕੋਸ਼ਿਸ਼ ਕਰ ਰਹੇ ਹਾਂ ਵੀ ਸਿਹਤ ਮੰਤਰੀ ਸਾਹਿਬ ਨਾਲ ਸਾਡੀ ਕੱਲ ਗੱਲ ਹੋਈ ਹੈ। ਸੁਰੱਖਿਆ ਦੇ ਪ੍ਰਬੰਧ ਨੂੰ ਮੁੱਖ ਰੱਖਦੇ ਹੋਏ ਸਿਹਤ ਮੰਤਰੀ ਸਾਹਿਬ ਨੇ ਸਾਨੂੰ ਆਸ਼ਵਾਸਨ ਦਿੱਤਾ ਹੈ ਵੀ ਕੱਲ ਆਉਣ ਵਾਲੇ ਸਮੇਂ ਦੇ ਵਿੱਚ ਠੋਸ ਕਦਮ ਵੀ ਚੱਕੇ ਜਾਣਗੇ।